ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕਉ, ਤੂੰ ਠਾਕੁਰ ਊਚ ਭਗਵਾਨਾ। ਪਰਮ ਸਨਮਾਨ ਸਤਿਕਾਰਯੋਗ ਗੁਰੂ ਸਵਾਰੀ, ਗੁਰੂ ਪਿਆਰ ਵਾਲੀ ਸਾਧ ਸੰਗਤ ਜੀਓ, ਆਪ ਜੀ ਵੱਡਿਆਂ ਭਾਗਾਂ ਵਾਲੇ ਹੋ। ਗੁਰਬਾਣੀ ਦੇ ਨਿਤਨੇਮ ਦੇ ਵਿੱਚ ਹਾਜ਼ਰੀ ਲਵਾਈ ਉਪਰੰਤ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਹੋਏ ਨੌਵੇਂ ਮਹੱਲੇ ਦੇ ਸ਼ਲੋਕਾਂ ਦਾ ਪਾਠ ਆਪ ਜੀਆਂ ਨੇ ਸਰਵਣ ਕੀਤਾ ਹੈ। ਸੋ ਸਮਾਂ ਹੋਇਆ ਹੈ ਗੁਰੂ ਸ਼ਬਦ ਦੀ ਵਿਚਾਰ ਦਾ। ਅੱਜ ਸਾਧ ਸੰਗਤ ਜੀਓ, ਪੋਖ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਹੈ, ਜਿਸ ਨੂੰ ਆਪਾਂ ਉਹ ਸ਼ਬਦ ਵਰਤਦੇ ਹਾਂ। ਸਾਧ ਸੰਗਤ ਜੀਓ, ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਜੋ ਸਾਨੂੰ ਉਪਦੇਸ਼ ਇਸ ਪਾਠ ਦੇ ਵਿੱਚ ਬਖਸ਼ਿਆ ਹੈ, ਉਸ ਨੂੰ ਸਮਝਣ ਦਾ ਯਤਨ ਕਰਾਂਗੇ। ਆਓ ਆਪਸ ਵਿੱਚ ਫਤਿਹ ਦੀ ਸਾਂਝ ਪਾ ਕੇ ਸ਼ਬਦ ਦੀ ਆਰੰਭਤਾ ਕਰੀਏ, ਸ਼ਬਦ ਦੇ ਨਾਲ ਜੁੜਨਾ ਕਰੀਏ, ਗੁਰੂ ਚਰਨਾਂ ਦੇ ਨਾਲ ਜੁੜਨਾ ਕਰੀਏ ਜੀ। ਆਖਿਓ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰਿ ਨਾਮ। ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲੱਗੜਾ ਸਾਉ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੁ। ਵਿਖਿਆ ਪੋਹਿ ਨਾ ਸਕਈ, ਮਿਲ ਸਾਧੂ ਗੁਣ ਗਾਹੁ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਹੁ। ਕਰ ਗਹਿ ਲੀਨੀ ਪਾਰਬ੍ਰਹਮ, ਬਹੁੜ ਨ ਵਿਛੜੀਆ। ਬਾਲ ਜਾਉ ਲਖ ਬੇਰੀਆਂ, ਹਰ ਸੱਜਣ ਅਗਮ ਅਗਾਹੁ। ਸਰਮ ਪਈ ਨਾਰਾਇਣ, ਨਾਨਕ ਦਰ ਪਈਆ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹ। ਸਤ ਸੰਗਤ ਜੀਓ, ਸਤਿਗੁਰੂ ਸਾਹਿਬ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ, ਨਾਨਕ ਮੰਗੇ ਜਸ ਦਾਨ, ਕਿਰਪਾ ਕਰਹੁ ਹਰੇ। ਪੁਰਾਤਨ ਸਮਿਆਂ ਦੇ ਵਿੱਚ ਨਾ ਜਦੋਂ ਪੋਹ ਦਾ ਮਹੀਨਾ ਚੜ੍ਹਦਾ ਸੀ ਤੇ ਪੁਰਾਤਨ ਬਜ਼ੁਰਗਾਂ ਦਾ ਇਹ ਖਿਆਲ ਹੁੰਦਾ ਸੀ ਕਿ ਪੋਹ ਦਾ ਮਹੀਨਾ ਮਾੜਾ ਹੈ। ਇਸ ਪੋਹ ਦੇ ਮਹੀਨੇ ਦੇ ਵਿੱਚ ਘਰ ਦੇ ਵਿੱਚ ਕੋਈ ਖੁਸ਼ੀ ਦਾ ਫੰਕਸ਼ਨ ਨਹੀਂ ਸੀ ਰੱਖਿਆ ਜਾਂਦਾ। ਤੇ ਸਾਧ ਸੰਗਤ ਜੀਓ, ਜਿਵੇਂ ਜਿਵੇਂ ਇਤਿਹਾਸ ਦੇ ਨਾਲ ਸਾਂਝ ਪੈਂਦੀ ਹੈ ਨਾ, ਉਵੇਂ ਉਵੇਂ ਇਹਨਾਂ ਗੱਲਾਂ ਦਾ ਪਤਾ ਲੱਗਦਾ ਵੀ ਕਿਉਂ ਮਾੜਾ ਗਿਣਿਆ ਜਾਂਦਾ ਸੀ। ਸਾਧ ਸੰਗਤ ਜੀਓ, ਇਸ ਪੋਹ ਦੇ ਮਹੀਨੇ ਨੂੰ ਮਾੜਾ ਤਾਂ ਆਖਿਆ ਜਾਂਦਾ ਸੀ ਵੀ ਇਸ ਪੋਹ ਦੇ ਮਹੀਨੇ ਦੇ ਵਿੱਚ ਸਤਿਗੁਰੂ ਗੁਰੂ ਕਲਗੀਧਰ, ਮੇਰੇ ਬਾਜਾਂ ਵਾਲੇ ਪਿਤਾ, ਤਾਜਾਂ ਵਾਲੇ ਪਿਤਾ, ਸਰਬੰਸਦਾਨੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਸਾਰੇ ਸਾਰੇ ਪਰਿਵਾਰ ਦਾ ਵਿਛੋੜਾ ਪੈ ਗਿਆ ਸੀ ਪੋਹ ਦੇ ਮਹੀਨੇ ਦੇ ਵਿੱਚ। ਤਾਂ ਇਸ ਨੂੰ ਪੋਹ ਦੇ ਮਹੀਨੇ ਨੂੰ ਮਾੜਾ ਗਿਣਿਆ ਗਿਆ ਸੀ ਵੀ ਇਸ ਪੋਹ ਦੇ ਮਹੀਨੇ ਦੇ ਵਿੱਚ ਲੋਕ ਇੱਕ ਸੋਗ ਵਜੋਂ ਮਨਾਇਆ ਜਾਂਦਾ ਸੀ ਪੋਹ ਦਾ ਮਹੀਨਾ। ਤੇ ਅੱਜ ਵੀ ਬਹੁਤਾਤ ਦੇ ਵਿੱਚ ਜਿਹੜੇ ਗੁਰ ਇਤਿਹਾਸ ਦੇ ਨਾਲ ਜੁੜੇ ਨੇ, ਗੁਰਮਤਿ ਦੇ ਨਾਲ ਜੁੜੇ ਨੇ, ਤੇ ਪੋਹ ਦੇ ਮਹੀਨੇ ਦੇ ਵਿੱਚ ਕੋਈ ਖੁਸ਼ੀ ਦਾ ਘਰ ਦੇ ਵਿੱਚ ਫੰਕਸ਼ਨ ਨਹੀਂ ਰੱਖਦੇ। ਮੈਨੂੰ ਅੱਜ ਤੱਕ ਯਾਦ ਹੈ, ਖਵਾਜਾ ਖਟਕ ਨਾ ਇੱਕ ਪਰਿਵਾਰ ਸੀ, ਸਾਂਝਾ ਪਰਿਵਾਰ, ਚਾਰ ਪੰਜ ਭਰਾ ਇਕੱਠੇ ਸਨ। ਤੇ ਪੋਹ ਦੇ ਮਹੀਨੇ ਦੇ ਵਿੱਚ ਉਹਨਾਂ ਨੇ ਇੱਕ ਥੋੜ੍ਹਾ ਜਿਹਾ ਘਰੋਂ ਥੋੜ੍ਹੇ ਜਿਹੇ ਸਰਦੇ ਵਰਦੇ ਸਨ ਤੇ ਉਹਨਾਂ ਨੇ ਇੱਕ ਕਮਰਾ ਬਣਾਇਆ ਹੋਇਆ ਸੀ, ਖੁੱਲ੍ਹਾ ਕਮਰਾ। ਤੇ ਉਸ ਕਮਰੇ ਦੇ ਵਿੱਚ ਪੋਹ ਦੇ ਮਹੀਨੇ ਦੇ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਵਾਹਿਗੁਰੂ ਪ੍ਰਕਾਸ਼ ਕਰ ਲੈਂਦੇ ਸੀ, ਸਹਿਜ ਪਾਠ। ਸਹਿਜ ਪਾਠ ਉਹਨਾਂ ਨੇ ਪ੍ਰਕਾਸ਼ ਕਰਿਆ ਕਰਨਾ ਤੇ ਸਾਰੀ ਰਾਤ, ਸਾਰੀ ਰਾਤ ਵੀ ਸਾਰੇ ਪਰਿਵਾਰ ਨੇ ਉਸ ਕਮਰੇ ਦੇ ਵਿੱਚ ਬੈਠ ਕੇ ਬਾਣੀ ਪੜ੍ਹਿਆ ਕਰਨੀ। ਬਾਣੀ ਪੜ੍ਹਿਆ ਕਰਨੀ ਗੁਰੂ ਕਲਗੀਧਰ ਸਾਹਿਬ ਜੀ ਦੇ ਪਰਿਵਾਰ ਦੇ ਨਾਲ, ਜਿਹੜੇ ਗੁਰੂ ਕਲਗੀਧਰ ਸਾਹਿਬ ਜੀ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੁੜ ਕੇ ਬੈਠਿਆ ਕਰਨਾ ਵੀ ਯਾਦ, ਨਾਲੇ ਬਾਣੀ ਪੜ੍ਹਿਆ ਕਰਨੀ, ਨਾਲੇ ਇਤਿਹਾਸ ਪੜ੍ਹ ਪੜ੍ਹ ਕੇ, ਜਿਵੇਂ ਜਫਰਨਾਮਾ ਉਹਨਾਂ ਨੇ ਪੜ੍ਹ ਕੇ ਸਾਰਾ ਪਰਿਵਾਰ ਬਾਣੀ ਪੜ੍ਹਨ ਵਾਲਾ ਸੀ, ਸਾਰੇ ਪਰਿਵਾਰ ਦੀ ਸੰਥਿਆ ਲਈ ਹੋਈ ਸੀ ਗੁਰਬਾਣੀ ਦੀ, ਗੁਰੂ ਗ੍ਰੰਥ ਸਾਹਿਬ ਦੀ। ਤੇ ਉਹਨਾਂ ਨੇ ਇਸੇ ਤਰ੍ਹਾਂ ਹਰ ਸਾਲ, ਹੁਣ ਨਹੀਂ ਮੈਨੂੰ ਪਤਾ ਵੀ ਹਰ ਸਾਲ ਉਹਨਾਂ ਨੇ ਇਸੇ ਤਰ੍ਹਾਂ ਕਰਿਆ ਕਰਨਾ। ਤਾਂ ਸਾਧ ਸੰਗਤ ਜੀਓ, ਇਹ ਪੋਹ ਦਾ ਮਹੀਨਾ ਜਦੋਂ ਚੜ੍ਹਦਾ ਹੈ ਤੇ ਉਦੋਂ ਸਾਨੂੰ ਇਹ ਯਾਦ ਕਰਾਉਂਦਾ ਹੈ ਵੀ ਸਿੱਖੋ, ਕਿਤੇ ਉਹਨਾਂ ਦੀਆਂ ਕੁਰਬਾਨੀਆਂ ਨੂੰ ਭੁੱਲ ਨਾ ਜਾਇਆ ਜੇ, ਜਿਨ੍ਹਾਂ ਨੇ ਤੁਹਾਡੇ ਵਾਸਤੇ ਆਪਣਾ ਸਾਰੇ ਦਾ ਸਾਰਾ ਸਰਬੰਸ ਤੁਹਾਡੇ ਤੋਂ ਵਾਰ ਦਿੱਤਾ, ਜਿਨ੍ਹਾਂ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਬੈਠ ਕੇ ਇਹ ਕਿਹਾ ਸੀ, ਸਾਨੂੰ ਪੁੱਤਰ ਬਣਾਇਆ ਸੀ, ਆਪਣੇ ਚਾਰ ਪੁੱਤਰ ਦੇ ਕੇ ਸਾਨੂੰ ਪੁੱਤਰ ਬਣਾਇਆ ਸੀ। ਦਮਦਮਾ ਸਾਹਿਬ ਦੀ ਧਰਤੀ ਤੇ ਆ ਕੇ ਮਾਤਾ ਸਾਹਿਬ ਕੌਰ ਜੀ ਨੇ ਜਦੋਂ ਪੁੱਛਿਆ ਨਾ ਗੁਰੂ ਕਲਗੀਧਰ ਸਾਹਿਬ ਜੀ ਨੂੰ ਕਿ ਪਾਤਸ਼ਾਹ ਜੀ, ਵੱਡੇ ਜਿਹੜੇ ਸਾਹਿਬਜ਼ਾਦੇ ਨੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਉਹ ਘੋੜ ਸਵਾਰੀ ਜਾਂ ਸ਼ਸਤਰ ਸਿਖਾਉਂਦੇ ਨਹੀਂ ਦਿਸਦੇ, ਛੋਟੇ ਸਾਨੂੰ ਸਿੱਖਦੇ ਨਹੀਂ ਦਿਸਦੇ, ਕਿੱਥੇ ਨੇ? ਤੇ ਸਾਡੇ ਵੱਲ, ਆਪਣੇ ਸਾਰਿਆਂ ਵੱਲ ਉਂਗਲ ਕਰਕੇ ਗੁਰੂ ਕਲਗੀਧਰ ਸਾਹਿਬ ਜੀ ਨੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਸਾਡੇ ਵੱਲ ਉਂਗਲ ਕੀਤੀ ਸੀ। ਤੇ ਹੁਣ ਇਹ ਅਸੀਂ ਆਪਣੇ ਮਨ ਦੇ ਵਿੱਚ ਇਹ ਸੋਚਣਾ ਹੈ ਵੀ ਅਸੀਂ ਗੁਰੂ ਕਲਗੀਧਰ ਸਾਹਿਬ ਜੀ ਦੇ ਫਰਜ਼ੰਦ, ਗੁਰੂ ਕਲਗੀਧਰ ਸਾਹਿਬ ਜੀ ਦੇ ਪੁੱਤ ਬਣਨ ਦੇ ਲਾਇਕ ਹਾਂ ਜਾਂ ਨਹੀਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿਗੁਰੂ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਨੇ ਸਾਡੇ ਤੋਂ ਸਾਰਾ ਸਰਬੰਸ ਵਾਰ ਕੇ ਸਾਨੂੰ ਆਪਣੇ ਪੁੱਤ ਤੇ ਧੀਆਂ ਬਣਾਇਆ ਸੀ। ਹੁਣ ਇਹ ਨਾ ਸੋਚਿਓ, ਭੈਣਾਂ ਇਹ ਨਾ ਸੋਚਣ ਵੀ ਸਾਨੂੰ ਪੁੱਤ ਨਹੀਂ ਬਣਾਇਆ, ਸਾਨੂੰ ਧੀ ਨਹੀਂ ਬਣਾਇਆ, ਬੰਦਿਆਂ ਵਾਸਤੇ, ਇਹਨਾਂ ਮਰਦਾਂ ਵਾਸਤੇ ਇਹ ਗੱਲ ਕੀਤੀ ਹੈ। ਨਹੀਂ, ਜਿਹੜਾ ਪੁੱਤ ਸ਼ਬਦ ਹੈ ਨਾ, ਜਦੋਂ ਆਪਾਂ ਘਰ ਦੇ ਵਿੱਚ ਵਿਚਰਦੇ ਹਾਂ ਤੇ ਘਰ ਦਾ ਜਿਹੜਾ ਵੱਡਾ ਜੀ ਹੁੰਦਾ ਹੈ, ਉਹ ਧੀ ਨੂੰ ਵੀ ਪੁੱਤ ਆਖਦਾ ਤੇ ਪੁੱਤ ਨੂੰ ਵੀ ਪੁੱਤ ਆਖਦਾ ਹੈ। ਸਮਝਿਓ ਵੀ ਧੀ ਤੇ ਪੁੱਤ ਵਾਸਤੇ ਪੁੱਤ ਸ਼ਬਦ ਦੋਨਾਂ ਵਾਸਤੇ ਸਾਂਝਾ ਸ਼ਬਦ ਹੈ। ਵੀ ਇਹ ਨਾ ਸਮਝਿਓ ਵੀ ਸਾਨੂੰ ਨਹੀਂ ਆਖਿਆ, ਇਹ ਸਤਿਗੁਰੂ ਸਾਹਿਬ ਜੀ ਦੇ ਸਾਹਮਣੇ ਧੀਆਂ ਵੀ ਬੈਠੀਆਂ ਸਨ, ਪੁੱਤ ਵੀ ਬੈਠੇ ਸਨ ਤੇ ਸਾਰਿਆਂ ਦੇ ਵੱਲ ਉਂਗਲ ਕਰਕੇ ਕਹਿੰਦੇ, ਬਹੁਤ ਮੇਰੇ ਪੁੱਤ ਜਿਉਂਦੇ ਨੇ, ਕਈ ਜੀਵਤ ਬਹੁਤ ਜਿਹੜੇ ਹਜ਼ਾਰਾਂ ਹਜ਼ਾਰਾਂ ਪੁੱਤ ਜਿਉਂਦੇ ਨੇ ਮੇਰੇ।
ਤੇ ਉਹਨਾਂ ਹਜ਼ਾਰਾਂ ਪੁੱਤਰਾਂ ਨੂੰ ਮਾਤਾ ਸਾਹਿਬ ਕੌਰ ਜੀ ਦੀ ਝੋਲੀ ਦੇ ਵਿੱਚ ਪਾ ਦਿੱਤਾ। ਪੰਥ ਦੀ ਮਾਤਾ ਕੌਣ ਹੈ ਜੀ? ਮਾਤਾ ਸਾਹਿਬ ਕੌਰ। ਸਮਝਿਓ, ਸਤਿਗੁਰੂ ਗੁਰੂ ਕਲਗੀਧਰ ਸਾਹਿਬ ਪਾਤਸ਼ਾਹ ਜੀ ਦੇ ਧੀ ਤੇ ਪੁੱਤ ਬਣਨ ਵਾਸਤੇ, ਉਹਨਾਂ ਦੇ ਭਾਣੇ ਦੇ ਵਿੱਚ ਚੱਲਣ ਵਾਸਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰਿਆ ਕਰੀਏ। ਆਓ ਸ਼ਬਦ ਦੀ ਵਿਚਾਰ ਦੇ ਨਾਲ ਜੁੜੀਏ ਜੀ। ਕੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਮ, ਮਨ ਵਿਦਿਆ ਚਰਨਾਰਵਿੰਦ, ਦਰਸ਼ਨ ਲੱਗੜਾ ਸਾਹੁ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੁ। ਵਿਖਿਆ ਪੋਹਿ ਨਾ ਸਕਈ, ਮਿਲ ਸਾਧੂ ਗੁਣ ਗਾਹੁ। ਸਤਿ ਸਾਹਿਬ ਜੀ, ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਕਰਦੇ ਹਨ। ਥੋੜ੍ਹਾ ਜਿਹਾ ਸਮਝਿਓ, ਸਤਿਗੁਰੂ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਜੀ ਦਾ ਗੁਰੂ ਅਰਜਨ ਦੇਵ ਜੀ ਦੇ ਨਾਲ ਕੀ ਰਿਸ਼ਤਾ ਸੀ? ਕੋਈ ਜਾਣਦਾ ਨਾ? ਨਹੀਂ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸੁਪੁੱਤਰ ਸਾਹਿਬਜ਼ਾਦੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ। ਛੇਵੇਂ ਪਾਤਸ਼ਾਹ ਜੀ ਦੇ ਸੁਪੁੱਤਰ, ਸਭ ਤੋਂ ਛੋਟੇ ਸੁਪੁੱਤਰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੁਪੁੱਤਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ। ਰਿਸ਼ਤੇ ਵਜੋਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਜੀ ਦੇ ਪੜਦਾਦਾ ਜੀ ਲੱਗਦੇ ਸਨ। ਦਾਦਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ, ਪੜਦਾਦਾ ਜੀ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ। ਇੰਨਾ ਐਡਾ ਗੂੜ੍ਹਾ ਰਿਸ਼ਤਾ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਇਸ ਪਾਠ ਦੇ ਦੁਆਰਾ ਉਪਦੇਸ਼ ਬਖਸ਼ਦੇ ਹਨ। ਆਖਦੇ ਹਨ, ਪੋਹ ਦੇ ਮਹੀਨੇ ਜਿਸ ਜੀਵ ਇਸਤਰੀ, ਜੀਵ ਦਾ ਭਾਵ ਹੈ ਇੱਥੇ ਜਿੰਦ, ਆਪਣੀ ਆਤਮਾ। ਪਾਤਸ਼ਾਹ ਜੀ ਕਹਿੰਦੇ ਹਨ, ਜੀਵ ਇਸਤਰੀ ਦੇ ਗਲ ਨਾਲ, ਹਿਰਦੇ ਨਾਲ, ਹਿਰਦੇ ਵਿੱਚ ਪਰਮੇਸ਼ਰ ਪਤੀ ਲੱਗਾ ਹੋਇਆ ਹੈ। ਭਾਵ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਜਿਸ ਜੀਵ ਇਸਤਰੀ ਦੇ ਹਿਰਦੇ ਦੇ ਵਿੱਚ ਪਿਆਰ, ਪਰਮੇਸ਼ਰ ਦਾ ਪਿਆਰ ਵਸਦਾ ਹੈ। ਸਤਿਗੁਰੂ ਸਾਹਿਬ ਜੀ ਆਖਦੇ ਹਨ, ਉਸ ਨੂੰ ਕੱਕਰ ਭਾਵ ਮਨ ਦੀ ਕਠੋਰਤਾ, ਕੋਰਾਪਨ ਜ਼ੋਰ ਨਹੀਂ ਪਾ ਸਕਦਾ। ਉਹਨਾਂ ਉੱਪਰ ਕੋਈ ਵੀ ਜਿਨ੍ਹਾਂ ਨੇ ਪਰਮੇਸ਼ਰ ਦੀ ਆਰਾਧਨਾ ਕੀਤੀ, ਪਰਮੇਸ਼ਰ ਦੇ ਨਾਮ ਨੂੰ ਹਿਰਦੇ ਦੇ ਵਿੱਚ ਵਸਾ ਲਿਆ, ਉਹਨਾਂ ਉੱਪਰ ਨਾ ਤਾਂ ਦੁਨਿਆਵੀ ਠੰਡ, ਜਿਹੜੀ ਹੁਣ ਠੰਡ ਦੇ ਮਾਰਿਆਂ ਨੇ ਆਪਾਂ ਕੇਸ ਲਏ ਹੋਏ ਆ, ਤੇ ਨਾ ਸਾਧ ਸੰਗਤ ਜੀ ਉਹ ਅੰਦਰ ਕਠੋਰਾ, ਜਿਹੜਾ ਕੋਰਾਪਨ ਹੈ ਜਾਂ ਕਠੋਰਪਨ ਹੈ, ਉਹ ਹੋ ਨਹੀਂ ਸਕਦਾ। ਕਿਉਂ? ਕਿਉਂਕਿ ਉਹਨਾਂ ਦਾ ਧਿਆਨ ਸਿਰਫ ਤੋਂ ਸਿਰਫ ਇੱਕ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਦੇ ਨਾਲ ਜੁੜਿਆ ਹੁੰਦਾ ਹੈ। ਸਤਿਗੁਰੂ ਜੀ ਆਖਦੇ ਹਨ, ਕਹਿੰਦੇ ਜਿਸ ਦੇ ਅੰਦਰ ਉਸ ਪਰਮੇਸ਼ਰ ਦੀ ਬਿਰਤੀ ਪ੍ਰਭੂ ਦੇ ਦੀਦਾਰ ਦੀ ਤਾਂਘ ਵਿੱਚ ਜੁੜੀ ਰਹਿੰਦੀ ਹੈ, ਉਸ ਦਾ ਮਨ ਪਰਮੇਸ਼ਰ ਦੇ ਸੋਹਣੇ ਚਰਨਾਂ ਵਿੱਚ ਵਿੱਝਿਆ ਰਹਿੰਦਾ ਹੈ ਤੇ ਇਸ ਦੇ ਨਾਲ ਉਹਨਾਂ ਦੇ ਹਿਰਦੇ ਦੇ ਵਿੱਚ ਕਦੇ ਵੀ ਨਾ ਤਾਂ ਕਠੋਰਪਣ ਆ ਸਕਦਾ ਹੈ। ਵੇਖਿਆ ਨਾ ਵੀ ਆਪਾਂ ਜਿਨ੍ਹਾਂ ਨੇ ਸਤਿਗੁਰੂ ਦੀ ਆਰਾਧਨਾ ਕੀਤੀ, ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ, ਜਾਂ ਤਾਂ ਠੰਡ ਜਦੋਂ ਕੋਈ ਬਜ਼ੁਰਗ ਹੋ ਜਾਂਦਾ ਹੈ, ਤਕਰੀਬਨ 75 ਕੁ ਸਾਲ ਤੋਂ ਲੰਘ ਜਾਂਦਾ ਹੈ, ਤੇ ਉਦੋਂ ਉਹਦੇ ਪੁੱਤ ਪੋਤਰੇ ਫਿਕਰ ਕਰਦੇ ਆ, ਪਰਿਵਾਰ ਫਿਕਰ ਕਰਦਾ ਹੈ, ਬਾਪੂ ਹੁਣ ਬਾਹਰ ਨਾ ਜਾਇਆ ਕਰ, ਠੰਡ ਬਹੁਤ ਹੈ, ਜੇ ਠੰਡ ਲੱਗ ਗਈ ਨਾ ਤੇ ਸਾਰੀ ਠੰਡ ਤੂੰ ਰਾਸ ਨਹੀਂ ਆਉਣਾ। ਜਾਂ ਤਾਂ ਬਜ਼ੁਰਗ ਨੂੰ ਠੰਡ ਲੱਗਦੀ ਹੈ ਤੇ ਜਾਂ ਸਭ ਤੋਂ ਛੋਟੀ ਜਿਹੀ ਜਿਹਦੀ ਉਮਰ ਹੁੰਦੀ ਹੈ, 7 ਜਾਂ 8 ਸਾਲ ਦਾ ਬੱਚਾ ਹੁੰਦਾ ਹੈ, ਉਹਨੂੰ ਆਪਾਂ ਸਾਂਭ ਕੇ ਰੱਖਦੇ ਹਾਂ। ਤੇ ਇਹ ਦੋਨੇ ਅਵਸਥਾਵਾਂ ਸੂਬੇ ਸਰਹੰਦ ਨੇ, ਸਾਧ ਸੰਗਤ ਜੀਓ, ਵਜੀਦ ਖਾਨ ਨੇ ਦੋਵੇਂ ਅਵਸਥਾਵਾਂ ਨੂੰ, ਦੋਵੇਂ ਅਵਸਥਾ ਨੇ, ਦੋ ਅਵਸਥਾ ਨੇ, ਇੱਕ ਬਜ਼ੁਰਗ ਤੇ ਇੱਕ ਨਿਆਣੇ ਜਿਹੜੇ ਛੋਟੀ ਉਮਰ ਦੇ, ਦੋਨੇ ਅਵਸਥਾ ਨੇ ਤੇ ਦੋਨਾਂ ਅਵਸਥਾਵਾਂ ਨੂੰ ਸੂਬੇ ਸਰਹੰਦ ਨੇ ਠੰਡੇ ਬੁਰਜ ਦੇ ਵਿੱਚ ਤਾਲਿਆ ਹੋਇਆ। ਜਿਵੇਂ ਮੈਂ ਇੱਕ ਨਾ ਰਾਤ ਮੈਂ ਗੱਲ ਕੀਤੀ ਸੀ, ਉਹ ਜਦੋਂ ਵੀਰ ਕਵੀਸ਼ਰ ਲੱਗੇ ਨਾ, ਤੇ ਮੈਂ ਗੱਲ ਕੀਤੀ ਸੀ, ਆਓ ਤੁਹਾਨੂੰ ਸੇਕ ਇਤਿਹਾਸ ਦਾ ਦੇਈਏ। ਤੇ ਉਹਨਾਂ ਨੇ ਇੱਕ ਅਜਿਹਾ ਵਧੀਆ ਕੰਮ ਕੀਤਾ, ਵਧੀਆ ਉਹਨਾਂ ਨੇ ਜਿਹੜੀਆਂ ਕਵੀਸ਼ਰੀ ਵਾਰਾਂ ਲਾਈਆਂ, ਇੱਕੋ ਦਮ ਜਿਹੜੇ ਉੱਥੇ ਬੈਠੇ ਠਰੂ ਠਰੂ ਕਰਦੇ ਸੀ, ਇੱਕੋ ਦਮ ਲੋਈਆਂ ਲਾਹੁਣ ਤੇ ਕੱਪੜੇ ਜਿਹੜੇ ਗਰਮ ਸ਼ਾਲ ਜਾਂ ਗਰਮ ਲੋਈਆਂ ਲਈਆਂ ਹੋਈਆਂ ਸੀ, ਉਹ ਲੋਈਆਂ ਲਾਹੁਣ ਤੇ ਮਜਬੂਰ ਹੋ ਗਏ। ਕਿਉਂ? ਕਿਉਂਕਿ ਸਾਡੇ ਇਤਿਹਾਸ ਦਾ ਸੇਕ ਹੀ ਅਜਿਹਾ ਹੈ। ਤੇ ਸਾਧ ਸੰਗਤ ਜੀਓ, ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਸਰਹੰਦ ਦੇ ਵਿੱਚ ਨੇ ਤੇ ਠੰਡੇ ਬੁਰਜ ਦੇ ਵਿੱਚ ਨੇ, ਤੇ ਠੰਡੇ ਬੁਰਜ ਦੇ ਵਿੱਚ ਦੋਨਾਂ ਅਵਸਥਾਵਾਂ ਨੂੰ ਬੜੀ ਠੰਡ ਲੱਗਦੀ ਹੈ, ਪਰ ਉੱਥੇ ਇਤਿਹਾਸ ਦਾ ਸੇਕ ਦਿੱਤਾ ਮਾਤਾ ਗੁਜਰ ਕੌਰ ਨੇ। ਸਾਡੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਤਿਹਾਸ ਸੁਣਾਇਆ, ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ ਇਤਿਹਾਸ ਸੁਣਾਇਆ, ਜਿਹੜੀਆਂ ਮਾਈਆਂ ਹੁਣ ਬਿਲਕੁਲ ਇਤਿਹਾਸ ਨੂੰ ਭੁੱਲ ਚੁੱਕੀਆਂ ਨੇ।
ਜਿਹੜੇ ਬਜ਼ੁਰਗ ਬਿਲਕੁਲ ਜਿਹੜੇ ਹੁਣ ਵੀ ਪੁਰਾਤਨ ਸਮਿਆਂ ਦੇ ਵਿੱਚ ਮੈਂ ਗੱਲ ਕੀਤੀ ਸੀ ਵੀ ਅੱਜ ਤੋਂ 20-25 ਸਾਲ ਖਵਾਜਾ ਖਟਕਲ ਦੇ ਵਿੱਚ ਅਜਿਹਾ ਪਰਿਵਾਰ ਸੀ ਵੀ ਸਾਰੀ ਰਾਤ ਬਾਣੀ ਦੇ ਨਾਲ ਜੁੜਿਆ ਰਹਿੰਦਾ ਸੀ। ਪੋਹ ਦੇ ਮਹੀਨੇ ਦੇ ਵਿੱਚ ਬਾਣੀ ਦੇ ਨਾਲ ਜੁੜਿਆ ਰਹਿਣਾ। ਸੋ ਉਹ ਅੱਜ ਦੇ ਸਮੇਂ ਦੇ ਵਿੱਚ ਬੱਚੇ ਜਿਹੜੇ ਮੋਬਾਈਲ ਦੇ ਨਾਲ ਤਾਂ ਜੁੜੇ ਹੋਏ ਨੇ, ਪਰ ਇਤਿਹਾਸ ਦੀ ਗੱਲ ਸੁਣ ਕੇ ਕੋਈ ਨਹੀਂ ਰਾਜੀ। ਤੇ ਪਹਿਲਾਂ ਤਾਂ ਇਹ ਗੱਲ ਆ ਵੀ ਦਾਦੀ ਤੇ ਦਾਦੇ ਦੇ ਕੋਲ ਬੱਚਿਆਂ ਨੂੰ ਜਾਣ ਹੀ ਨਹੀਂ ਦਿੱਤਾ ਜਾਂਦਾ, ਜਾਣ ਹੀ ਨਹੀਂ ਦਿੱਤਾ ਜਾਂਦਾ, ਪੈਣ ਹੀ ਨਹੀਂ ਦਿੱਤਾ ਜਾਂਦਾ ਵੀ ਤੁਸੀਂ ਪਾਓ। ਅੱਗੇ ਪੁਰਾਤਨ ਸਮਿਆਂ ਦੇ ਵਿੱਚ ਜਿਹੜੀਆਂ ਨੌਹਾਂ ਹੁੰਦੀਆਂ ਸੀ, ਘਰ ਦੀਆਂ ਨੌਹਾਂ ਧੀਆਂ, ਉਹ ਬੱਚਿਆਂ ਨੂੰ ਆਪਣੇ ਬਜ਼ੁਰਗਾਂ ਦੇ ਕੋਲ ਛੱਡ ਦਿੰਦੀਆਂ ਸੀ ਵੀ ਤੁਹਾਨੂੰ ਸਿੱਖਿਆ ਆਵੇਗੀ, ਤੁਹਾਨੂੰ ਸਿੱਖਿਆ ਮਿਲੇਗੀ, ਇਹਨਾਂ ਦੇ ਕੋਲ ਬੈਠੋਗੇ ਤਾਂ। ਤਾਂ ਸਾਧ ਸੰਗਤ ਜੀਓ, ਇਹ ਜ਼ਰੂਰ ਇਤਿਹਾਸ ਦੇ ਨਿੰਦ ਨੂੰ ਮਾਣਿਆ ਕਰੀਏ, ਇਤਿਹਾਸ ਆਪਾਂ ਆਪ ਪੜ੍ਹਨਾ ਸਿੱਖੀਏ ਤੇ ਇਤਿਹਾਸ ਦੇ ਨਾਲ ਜੁੜਨਾ ਸਿੱਖੀਏ। ਸਤਿਗੁਰੂ ਸਾਹਿਬ ਜੀ ਅੱਗੇ ਬਖਸ਼ਿਸ਼ ਕਰਦੇ ਹਨ, ਆਖਦੇ ਹਨ, ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਲ, ਕਰ ਗਹਿ ਲੀਨੀ ਪਾਰ ਬ੍ਰਹਮਾ ਬਹੁੜ ਨ ਵਿਚਰੀਆ। ਸਾਹਿਬ ਜੀ ਆਖਦੇ ਹਨ, ਜਿਸ ਜੀਵ ਇਸਤਰੀ ਨੇ ਗੋਬਿੰਦ ਗੋਪਾਲ ਪਰਮੇਸ਼ਰ ਦਾ ਆਸਰਾ ਲੈ ਲਿਆ, ਉਸਨੇ ਪਰਮੇਸ਼ਰ ਪਤੀ ਦੀ ਸੇਵਾ ਦਾ ਲਾਭ ਖੱਟਿਆ ਹੈ, ਭਾਵ ਜਿਸ ਆਤਮਾ ਨੇ। ਇੱਕ ਨਾ ਮਨ ਦੀ ਗੱਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੜੇ ਥਾਵਾਂ ਤੇ ਕੀਤੀ ਗਈ ਮਨ ਦੀ ਗੱਲ, ਵੀ ਇੱਥੇ ਮਨ ਦੀ ਗੱਲ ਹੋਈ ਹੈ ਵੀ ਇਕੱਲੀ ਇਸਤਰੀ ਵਾਸਤੇ ਨਹੀਂ। ਆਪਾਂ ਆਤਮਾ, ਜਦੋਂ ਆਪਾਂ ਕਹਿੰਦੇ ਮੇਰੀ ਆਤਮਾ ਨਹੀਂ ਮੰਨੀ, ਭਾਵ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਵੀ ਆਤਮਾ ਦੀ ਗੱਲ ਕੀਤੀ, ਜਿਸ ਜੀਵ ਇਸਤਰੀ, ਜੀਵ ਇਸਤਰੀ ਦਾ ਭਾਵ ਹੈ ਆਤਮਾ, ਵੀ ਭਾਵ ਜਿਸ ਆਤਮਾ ਨੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਆਸਰਾ ਲੈ ਲਿਆ, ਪਤੀ ਦੀ ਸੇਵਾ ਦਾ ਲਾਭ ਖੱਟਿਆ, ਭਾਵ ਉਸ ਪਰਮੇਸ਼ਰ ਦੀ ਸੇਵਾ ਦਾ ਲਾਭ ਖੱਟਿਆ। ਸਤਿਗੁਰੂ ਜੀ ਆਖਦੇ ਹਨ, ਮਾਇਆ ਉਸ ਨੂੰ ਪੋਹ ਨਹੀਂ ਸਕਦੀ, ਮਾਇਆ ਉਸ ਨੂੰ ਪੋਹ ਨਹੀਂ ਸਕਦੀ। ਸਾਹਿਬਜ਼ਾਦਿਆਂ ਦੇ ਅੱਗੇ ਬੜੀਆਂ ਆਫਰਾਂ ਰੱਖੀਆਂ ਗਈਆਂ, ਬੜੇ ਉਹ ਸਾਮ ਦਾਮ ਦੰਡ ਭੇਦ ਬੜੇ ਵਰਤੇ ਗਏ ਵੀ ਤੁਹਾਨੂੰ ਰਾਜ ਦਿੱਤੇ ਜਾਣਗੇ, ਸੋਹਣੀਆਂ ਬੇਗਮਾਂ ਦੇ ਨਾਲ ਤੁਹਾਡੇ ਨਿਕਾਹ ਕੀਤੇ ਜਾਣਗੇ, ਤੁਸੀਂ ਇੱਕ ਵਾਰੀ ਸਾਡਾ ਧਰਮ ਕਬੂਲ ਕਰ ਲਓ। ਪਰ ਸਾਧ ਸੰਗਤ ਜੀ, ਉਹ ਸਾਹਿਬ ਜਿੱਥੇ ਮੈਂ ਕੱਲ੍ਹ ਗਿਆਨੀ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ ਦੇ ਵਿਚਾਰ ਸੁਣ ਰਿਹਾ ਸੀ ਵੀ ਜਦੋਂ ਉਹਨਾਂ ਦੇ ਸਵਾਲ ਦਾ ਜਵਾਬ ਬਾਬਾ ਫਤਿਹ ਸਿੰਘ ਜੀ ਦਿੰਦੇ ਸਨ, ਤੇ ਜਿਹੜੇ ਕਚਹਿਰੀ, ਸੂਬੇ ਦੀ ਕਚਹਿਰੀ ਦੇ ਵਿੱਚ ਬੈਠੇ ਸੀ ਨਾ ਵੱਡੇ ਵੱਡੇ ਵਿਦਵਾਨ, ਕਾਜੀ, ਮੁੱਲਾ, ਹੋਰ ਬਹੁਤ ਸਾਰੇ ਬੈਠੇ ਸਨ, ਤੇ ਉਹਨਾਂ ਦੇ ਮੱਥਿਆਂ ਤੇ ਤਰੇਲੀਆਂ ਆ ਜਾਂਦੀਆਂ ਸਨ ਵੀ ਇਹ ਜਵਾਬ ਅਸੀਂ ਇਹ ਸਵਾਲ ਵੀ ਇੰਨੇ ਦਿਨ ਵਾਸਤੇ, ਇੰਨੇ ਦਿਨਾਂ ਤੋਂ ਘੜਦੇ ਆ ਰਹੇ ਹਾਂ ਵੀ ਆਹ ਆਹ ਸਵਾਲ ਕਰਾਂਗੇ। ਇੱਕ ਸੈਕਿੰਡ ਦੇ ਵਿੱਚ ਅਜਿਹਾ ਜਵਾਬ ਦਿੰਦੇ ਸੀ ਬਾਬਾ ਫਤਿਹ ਸਿੰਘ, ਜਿਨ੍ਹਾਂ ਦੀ ਉਮਰ 7 ਸਾਲ ਦੀ ਸੀ। 7 ਸਾਲ ਦੀ, ਨਿੱਕੀਆਂ ਜਿੰਦਾਂ ਵੱਡੇ ਸਾਕੇ, ਜਿਨ੍ਹਾਂ ਦੀ ਉਮਰ 7 ਸਾਲ ਦੀ ਸੀ, ਉਹਨਾਂ ਨੇ ਅਜਿਹੇ ਉਸ ਕਚਹਿਰੀ ਦੇ ਵਿੱਚ ਜਵਾਬ ਦਿੱਤੇ, ਵੱਡਿਆਂ ਵੱਡਿਆਂ ਦੇ ਮੱਥਿਆਂ ਤੇ ਤਰੇਲੀਆਂ ਆ ਗਈਆਂ ਸਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿਗੁਰੂ ਸਾਹਿਬ ਪਾਤਸ਼ਾਹ ਮਹਾਰਾਜ ਜੀ ਆਖਦੇ ਹਨ, ਕਹਿੰਦੇ ਉਹਨਾਂ ਨੂੰ ਮਾਇਆ ਨਹੀਂ ਮੋਹ ਸਕਦੀ, ਜਿਨ੍ਹਾਂ ਨੇ ਹਿਰਦੇ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ ਕੀਤੀ ਤੇ ਆਪਣਾ ਹਿਰਦਾ ਸਤਿਗੁਰੂ ਪਾਤਸ਼ਾਹ ਜੀ ਦੇ ਆਸਰੇ ਤੇ ਛੱਡ ਦਿੱਤਾ। ਸਾਹਿਬ ਜੀ ਅੱਗੇ ਕਿਰਪਾ ਕਰਦੇ ਹਨ, ਆਖਦੇ ਹਨ, ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਲ, ਕਰ ਗਹਿ ਲੀਨੀ ਪਾਰ ਬ੍ਰਹਮਾ, ਬਹੁੜ ਨ ਵਿਛੜੀਆ। ਸਤਿਗੁਰੂ ਸਾਹਿਬ ਜੀ ਆਖਦੇ ਹਨ, ਗੁਰੂ ਨੂੰ ਮਿਲ ਕੇ ਉਸ ਨੇ ਪਰਮੇਸ਼ਰ ਦੀ ਸਿਫਤ ਸਲਾਹ ਵਿੱਚ ਚੁੱਭੀ ਲਾਈ। ਜਿਸ ਪਰਮਾਤਮਾ ਤੋਂ ਉਸ ਨੇ ਜਨਮ ਲਿਆ ਹੈ, ਉਸੇ ਵਿੱਚ ਉਹ ਜੁੜੀ ਰਹਿੰਦੀ ਹੈ। ਭਾਵ ਸੁਰਤ, ਆਤਮਾ, ਮਨ, ਜੀਵ, ਇਸਤਰੀ। ਸਤਿਗੁਰੂ ਸਾਹਿਬ ਜੀ ਨੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਵਰਤਿਆ, ਸ਼ਬਦ ਵਰਤਿਆ ਜੀਵ, ਇਸਤਰੀ। ਸਤਿਗੁਰੂ ਸਾਹਿਬ ਜੀ ਆਖਦੇ ਹਨ ਸੁਰਤ, ਮਨ ਤੇ ਆਤਮਾ। ਤੇ ਸਤਿਗੁਰੂ ਸਾਹਿਬ ਜੀ ਆਖਦੇ ਹਨ, ਅੱਗੇ ਕਿਰਪਾ ਕਰਕੇ ਆਖਦੇ ਹਨ, ਬਾਰ ਜਾਉ ਲਖ ਬੇਰੀਆਂ, ਹਰ ਸੱਜਣ ਅਗਮ ਅਗਾਹ, ਸ਼ਰਨ ਪਈ ਨਾਰਾਇਣੇ, ਨਾਨਕ ਦਰ ਪਈਆ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹ। ਸਤਿਗੁਰੂ ਸਾਹਿਬ ਜੀ ਆਖਦੇ ਹਨ, ਪਰਮਾਤਮਾ ਪਰਮੇਸ਼ਰ ਪਾਰ ਬ੍ਰਹਮ ਨੇ ਉਸ ਦਾ ਹੱਥ ਫੜ ਕੇ ਉਸ ਨੂੰ ਆਪਣੇ ਚਰਨਾਂ ਵਿੱਚ ਜੋੜਿਆ ਹੁੰਦਾ ਹੈ, ਤਾਂ ਹੀ ਉਸ ਦੇ ਉੱਪਰ ਮਾਇਆ ਦਾ ਕੋਈ ਪ੍ਰਭਾਵ ਨਹੀਂ ਪੈਂਦਾ। ਸਤਿਗੁਰੂ ਜੀ ਆਖਦੇ ਹਨ, ਉਹ ਮੁੜ ਉਸ ਦੇ ਚਰਨਾਂ ਤੋਂ ਵਿਛੜੀ ਨਹੀਂ, ਪਰ ਉਹ ਸੱਜਣ ਪਰਮੇਸ਼ਰ ਬੜਾ ਅਪਹੁੰਚ ਹੈ, ਬੜਾ ਡੂੰਘਾ ਹੈ। ਮੈਂ ਉਸ ਤੋਂ ਲੱਖ ਵਾਰੀ ਕੁਰਬਾਨ ਹਾਂ। ਹੇ ਨਾਨਕ, ਉਹ ਬੜਾ ਦਿਆਲ, ਬੜਾ ਦਿਆਲੂ ਹੈ, ਪਰ ਦਰ ਉੱਤੇ ਡਿੱਗਿਆਂ ਦੀ ਉਹ ਪਰਮੇਸ਼ਰ ਵਾਹਿਗੁਰੂ ਬੜੀ ਵੱਡੀ ਇੱਜ਼ਤ ਰੱਖਦਾ ਹੈ। ਜਿਸ ਦੀ ਇੱਜ਼ਤ ਗੁਰੂ ਨੇ ਰੱਖ ਲਈ, ਉਹਦੀ ਇੱਜ਼ਤ ਨੂੰ ਕਦੇ ਕੋਈ ਦਾਗ ਨਹੀਂ ਲੱਗਦਾ।
ਤੇ ਪਾਤਸ਼ਾਹ ਜੀ ਆਖਦੇ ਹਨ, ਜਿਸ ਉੱਤੇ ਉਹ ਬੇਪਰਵਾਹ ਪਰਮੇਸ਼ਰ ਵਾਹਿਗੁਰੂ ਮਿਹਰ ਕਰਦਾ ਹੈ, ਉਸ ਨੂੰ ਪੋਹ ਦਾ ਮਹੀਨਾ ਬੜਾ ਸੁਹਾਵਣਾ ਲੱਗਦਾ ਹੈ, ਉਸ ਨੂੰ ਸਾਰੇ ਹੀ ਸੁੱਖ ਮਿਲ ਜਾਂਦੇ ਹਨ। ਸਾਧ ਸੰਗਤ ਜੀਓ, ਇਸ ਸ਼ਬਦ ਦੀ ਵਿਚਾਰ ਸਤਿਗੁਰੂ ਗੁਰੂ ਕਲਗੀਧਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਪਰਿਵਾਰ ਦੇ ਜਿਹੜੇ ਵਿਛੋੜੇ ਪਏ ਇਸ ਪੋਹ ਦੇ ਮਹੀਨੇ ਦੇ ਵਿੱਚ ਪਏ ਸਨ, ਤੇ ਕੱਲ੍ਹ ਤੋਂ ਆਪਣੇ ਗੁਰੂ ਘਰ ਦੇ ਵਿੱਚ ਸੁਖਮਨੀ ਸਾਹਿਬ ਦੇ ਜਾਪ ਸੰਗਤ ਰੂਪੀ ਹੋਇਆ ਕਰਨਗੇ, ਜਿਸ ਦੇ ਸੇਵਾ ਪਹਿਲੀ ਸੇਵਾ ਮਾਸਟਰ ਪ੍ਰੀਤਮ ਸਿੰਘ ਉਹਨਾਂ ਦੇ ਪਰਿਵਾਰ ਵੱਲੋਂ ਲਈ ਗਈ ਹੈ। ਦੂਸਰੀ ਸੇਵਾ 3 ਪੋਹ ਦੀ ਸੇਵਾ ਭਾਈ ਸਾਹਿਬ ਭਾਈ ਬਲਦੇਵ ਸਿੰਘ ਸਨ ਸਰਦਾਰ ਸੂਰਤ ਸਿੰਘ ਉਹਨਾਂ ਵੱਲੋਂ ਲਈ ਗਈ ਹੈ। ਅੱਗੇ ਵੀ ਜਿਸ ਪਰਿਵਾਰ ਨੇ ਇਹ ਸੇਵਾ ਲੈਣੀ ਹੋਵੇ, ਉਹ ਕਿਰਪਾ ਕਰਕੇ ਆਪਣੇ ਨਾਮ ਜ਼ਰੂਰ ਲਿਖਵਾਓ ਜੀ, ਤਾਂ ਕਿ ਆਪਾਂ ਸਤਿਗੁਰੂ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਚਰਨਾਂ ਦੇ ਨਾਲ ਜੁੜ ਸਕੀਏ ਜੀ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ, ਇਸੇ ਤਰ੍ਹਾਂ ਆਪਣੇ ਨਾਲ ਆਪਾਂ ਨੂੰ ਆਪਣੇ ਚਰਨਾਂ ਦੇ ਨਾਲ ਜੋੜੀ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪ੍ਰੀਆਂ, ਸ਼ਬਦ ਗਾਵਣ ਆਈਆਂ। ਸ਼ਬਦ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ, ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ। ਦੂਖ ਸਭ ਵਿਸਾਰਨਾ, ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ ਜਿਸ ਦੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਭੇਟੋ ਜਿਸ ਦੀਆਂ ਇਹ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਕੋ ਮਾਰਿਆ, ਧੁਰ ਕਰਮ ਪਾਇਆ ਤੁਧ ਜਿਨ ਕਉ, ਸੇ ਨਾਮ ਹਰਿ ਕੈ ਲਾਗੇ। ਕਹੇ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪਾਰ ਬ੍ਰਹਮ ਤਬ ਪਾਇਆ। ਉਤਰੇ ਸਗਲ ਦੂਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਸੰਤ ਸਾਜਨ ਭਏ ਸਰਾਸੀ, ਪੂਰੇ ਗੁਰ ਤੇ ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰ। ਬਿਨਵੰਤ ਨਾਨਕ ਗੁਰ ਚਰਨ ਲਾਗੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ। ਬਿਨਵੰਤ ਨਾਨਕ ਗੁਰ ਚਰਨ ਲਾਗੇ। ਵਾਜੇ ਆਨੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।